ਇਹ ਕਿਸੇ ਕੋ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਗਏ ਕਿ ਮੈਂ ਪੈਸੇ ਦੇ ਜੰਦੀ ਆ ਮੈਂ ਉਹਦਾ ਉਹਦਾ ਵੱਡਾ ਬ੍ਰਦਰ ਆ ਕੰਦਾ ਮੇਰੀ ਮਰਜ਼ੀ ਚੱਲਨੀ ਹੈ ਮੇਰੀ ਮਰਜ਼ੀ ਨਾਲ ਪੈਸੇ ਦੇ ਨਹੀਂ ਮੈਂ ਜੋ ਕਵਾਂਗਾ ਉਹੀ ਹੋਣਾ ਹੀ ਉਹ ਪੈਸੇ ਦੇ ਨਾ ਮੰਨਣ ਤੇ ਚੱਕਰ ਤੇ ਮੇਰੇ ਸਿਰ ਤੇ ਗਨ ਰੱਖੀ ਉਹਨੇ ਕੰਦਾ ਮੈਂ ਤੈਨੂੰ ਇੱਥੇ ਮਾਰ ਦੇਣਾ ਮੇਰੇ ਹੋਰ ਮੁੰਡਿਆਂ ਦੇ ਨਾਮ ਲੈਦਾ ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰੇ ਦੀ ਉਹਨੇ ਮੈਨੂੰ ਮਾਂ ਭੈਣ ਦੀਆਂ ਚੰਗੀਆਂ ਗਾਲਾਂ ਕੱਢੀਆਂ ਤੇ ਬਾਹਰ ਖਲੋ ਕੇ ਵੀ ਕੱਢਦਾ ਰਿਹਾ ਗਾਲਾਂ ਮੈਂ ਮੂਵਾਂ ਲੌਕ ਕੀਤਾ ਤੇ ਮੇਰੇ ਤੋਂ ਕੰਪਲੇਨ ਦਿੱਤੀ ਮੈਂ ਪੁਲਿਸ ਨੂੰ ਲੈਣ ਭਾਜੀ ਪੂਰੇ ਇਸ ਮੇਰੇ ਸਿਰ ਤੇ ਗਨ ਰੱਖੀਏ ਇੱਕ ਵਾਸ ਨੱਪਣ ਦੀ ਦੇ ਰਹੀ ਮੈਂ ਸ਼ਾਇਦ ਹੁੰਦਾ ਹੀ ਨਾ ਜੀ ਕੀ ਨਾਮ ਹੈ ਭਾਜੀ ਵਿਨੇ ਗਰੇ ਨਾਮ ਤੇ ਕਿੱਥੇ ਗੀਪੇ ਦੁਕਾਨ ਮੇਰੀ ਇਹ ਸ਼ਵਾਲਾ ਫਾਟੇ ਤੇ ਬਿਲਕੁਲ ਨਾਲ ਐਸਕੀਮ ਦੇ ਨਾਲ ਦੀ ਗੁਰੂ ਕਿਰਪਾ ਜੋਲੇ ਜ਼ੁਬਾਨ ਅੰਗੀਆ ਭਾਜੀ ਕੀ ਗੱਲ ਕੀ ਹੋਈ ਅੱਜ ਮੈਂ ਕੀ ਹੈ ਕਿਸੇ ਕੋ ਪੈਸੇ ਲੈਣੇ ਸੀ ਤੇ ਉਹ ਮੈਨੂੰ ਕਹਿ ਗਏ ਕਿ ਮੈਂ ਪੈਸੇ ਦੇ ਜੰਦੀਆ ਤੇ ਮੈਂ ਉਹਦੇ ਉਹਦਾ ਵੱਡਾ ਬ੍ਰਦਰ ਹੈ ਕੰਦਾ ਮੇਰੀ ਮਰਜ਼ੀ ਚੱਲਨੀ ਹੈ ਮੇਰੀ ਮਰਜ਼ੀ ਨਾਲ ਪੈਸੇ ਦੇ ਨਹੀਂ ਮੈਂ ਜੋ ਕਵਾਂਗਾ ਉਹੀ ਹੋਣਾ ਹੀ ਤੇ ਮੈਂ ਕਿਹਾ ਇੰਝ ਥੋੜੀ ਹੁੰਦਾ ਮੇਰੇ ਪੈਸੇ ਇੰਨੇ ਬਨੇ ਆ ਤੇ ਮੈਨੂੰ ਇੰਨੇ ਪੈਸੇ ਦੇ ਦੇ ਉਹ ਪੈਸੇ ਦੇ ਮੰਨਣ ਨਾ ਮੰਨਣ ਦੇ ਚੱਕਰ ਤੇ ਮੇਰੇ ਸਿਰ ਤੇ ਗਨ ਰੱਖੀ ਉਹਨੇ ਕੰਦਾ ਮੈਂ ਤੈਨੂੰ ਇੱਥੇ ਮਾਰ ਦੇਣਾ ਮੇਰੇ ਹੋਰ ਮੁੰਡਿਆਂ ਦੇ ਨਾਮ ਲੈੰਦਾ ਮੇਰੇ ਕੋਲ ਰਿਕਾਰਡਿੰਗ ਹੈਗੀ ਕੈਮਰੇ ਦੀ ਕੰਦਾ ਜੋ ਕਰਨਾ ਕਰ ਲਾ ਮੈਂ ਇੱਥੇ ਬੈਠਾ ਹੀ ਹੁਣੇ ਵਿਥੋ ਕੰਦਾ ਮੈਂ ਬੰਦੇ ਬੁਲਾ ਲਾ ਲਾ ਭਾਵੇਂ 5000 ਉਹਨੇ ਮੈਨੂੰ ਮਾ ਪਹਿਣਦੀਆਂ ਚੰਗੀਆਂ ਗਾਲਾਂ ਗੱਡੀਆਂ ਇੱਥੇ ਬਾਹਰ ਖਲੋ ਕੇ ਵੀ ਕੱਢਦਾ ਮੈਂ ਮੂਵਾ ਲੋ ਕੀਤਾ ਤੇ ਮੇਰੇ ਕੰਪਲੇਨ ਦਿੱਤੀ ਮੈਂ ਪੁਲਸੋ ਲੈਣਾ ਲੱਗਦਾ ਜੀ ਕਿ ਅਗਰ ਗੋਲੀ ਚਲਾ ਦਿੰਦਾ ਕੋਈ ਵੱਡਾ ਪਾਜੀ ਪੂਰੇ ਇਸ ਮੇਰੇ ਸਿਰ ਤੇ ਗਨ ਰੱਖੀਏ ਇੱਕ ਵਾਰ ਸੇ ਨੱਪਣ ਦੀ ਦੇ ਰਹੀ ਮੈਂ ਸ਼ਾਇਦ ਹੁੰਦਾ ਹੀ ਨਾ ਇੱਥੇ ਜਾਨੀ ਨੁਕਸਾਨ ਵੀ ਹੋ ਸਕਦਾ ਮੈਂ ਕਹਿੰਦਾ ਮੈਂ ਦੁਬਾਰਾ ਹੋਣਾ ਹੀ ਨਹੀਂ ਇੱਥੇ ਵੇਦ ਦੇ ਹੋਣਾ ਹੀ ਕੋਈ ਦੁਨੀਆ ਜਗ੍ਹਾ ਹੀ ਨਹੀਂ ਦੋ ਹਥਿਆਰ ਲੈ ਕੇ ਆਏ ਸੀ ਲਾਇਸੈਂਸੀ ਉਹਦਾ ਆਪਣਾ ਹੀ ਆ ਕੋਈ ਮੈਨੂੰ ਐ ਨਹੀਂ ਇਸ ਚੀਜ਼ ਬਾਰੇ ਕੁਝ ਨਹੀਂ ਪਤਾ ਉਹਦਾ ਕਾਰੋਬਾਰ ਕੀ ਹੈ ਪਤਾ ਨਹੀਂ ਮੈਨੂੰ ਐ ਚੀਜ਼ਾ ਕਿੰਨੇ ਦੇ ਪੈਸੇ ਦਾ ਲੈਣਦੇ ਨੇ ਗੱਲ ਇਹ 2-3 ਲੱਖ ਰੁਪਏ ਦਾ ਲੈਣਦੇ ਨੇ ਹਾਂਜੀ ਤੇ ਉਹ ਪੈਸੇ ਨਾ ਦੇ ਉਹ ਉਹਦਾ ਲੈਣ ਦੇ ਕੋਈ ਨਹੀਂ ਹੋਰੀ ਸਿਸਟਰ ਤੇ ਗਈ ਸਿਸਟਰ ਕਹਿੰਦੀ ਮੈਂ ਪੈਸੇ ਦੇਨੇ ਆ ਉਹ ਪੈਸੇ ਲੈਣ ਜਲਦੀ ਆਂਦੀ ਏ ਉਹ ਆਪ ਆਨ ਕੇ ਪਤਾ ਨਹੀਂ ਲੜ ਕੇ ਕਿਉਂ ਗਿਆ ਠੀਕ ਹੈ ਇਹਨੂੰ ਲੈ ਕੇ ਹੁਣ ਤੁਸੀਂ ਪੁਲਿਸ ਨੂੰ ਕੰਪਲੇਨ ਕਰ ਹਾਂਜੀ ਪੁਲਿਸ ਨੂੰ ਕੰਪਲੇਨ ਕਰਤੀ ਹੈ ਹਾਂਜੀ ਪੀਸੀਆ ਦੀ ਗੱਡੀ ਆ ਗਈ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਕੋ ਮੰਗ ਕਰਦਾ ਕਿ ਮੇਰੀ ਤੇ ਮੇਰੇ ਪਰਿਵਾਰ ਦੀ ਜਾਨ ਨੂੰ ਕੋਈ ਵੀ ਹੋਵੇ ਤੇ ਉਹਦਾ ਕਸੂਰ ਉਹ ਬੰਦਾ ਹੋਵੇ ਤੇ ਮੈਨੂੰ ਜੇ ਉਹ ਬੰਦੇ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ ਠੀਕ ਹੈ ਸਰ ਜਿਹੜੀ ਸਾਰੇ ਪੂਰੇ ਵਾਰਦਾਤ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ ਮੈਂ ਨਾ 112 ਤੇ ਪੀਸੀ ਆ ਰਿਹਾ ਮੇਰ ਕੋਈ ਐਰਵੀ ਗੱਡੀ ਹੈ ਮੇਰ ਕੋ। ਇਹਨਾਂ 112 ਤੇ ਕਾਲ ਕੀਤੀ ਸੀ ਕਿ ਇਹਨਾਂ ਨੇ ਬੰਦੇ ਨੂੰ ਕੋਈ ਥ੍ਰੈਟ ਥਰੂਟ ਕੀਤੀ ਹੈ। ਤੇ ਕਨਪਟੀ ਤੇ ਪਿਸਟਲ ਖਸਲਤ ਰਿਹਾ ਇੱਥੇ ਆਇਆ ਮੌਕੇ ਤੇ। ਉਹਨੇ ਇਹਨਾਂ ਨੂੰ ਪੁੱਛਿਆ ਪੁੱਛਿਆ ਵਾ ਸਾਰਾ। ਦੋਨੋਂ ਕੋ ਜੋ ਵੀ ਹੈਗੀ ਹੈ ਗੱਲਬਾਤ ਖੁੱਸੀ ਗਈ ਹੈ ਹੁਣ ਜੋ ਆਪਣੇ ਜਿਹੜੇ ਸਾਡੇ ਸੀਨੀਅਰ ਅਫਸਰ ਉਹਨਾਂ ਦੇ ਨੋਟਿਸ ਚ ਲਿਆਂਦਾ ਵਾ। ਜੋ ਵੀ ਬੰਦੀ ਕਰ ਰਹੀ ਪਰ ਰਹੀ ਸੀ। ਆ ਦੀ ਦੁਕਾਨ ਸੀ ਕਿਹੜੀ ਜਗ੍ਹਾ ਤੇ ਦੁਕਾਨ ਲੱਗੀ ਹੈ? ਇਹ ਸ਼ਵਾਲਾ ਫਾਰਕ ਦੇ ਪਿੱਛੇ ਹੈਗੀ ਜੀ। ਤੇ ਜੀ ਕੇ ਜੁਲਰ ਹੈ ਉਹਨਾਂ ਦੇ ਖੇਲ ਦੇ। ਜੀ ਕੇ ਜੁਲਰ ਕੀ ਕੇ ਜੀ ਨੂੰ 3 ਕੇ ਜੀ ਬੋਲਦੇ ਨੇ ਸਾਡ ਪੋਰਟੇਬਲੋ ਕੀ ਕਾਰਜ ਹੈ ਕਿ ਕੀ ਹੈ ਬਹੁਤ ਸਾਰੇ ਸੀਨੀਅਰ ਅਫਸਰਾਂ ਦੇ ਵਰਸੇਲੇ ਆਂਦਾ ਵਾ ਜੋ ਵੀ ਅਫਸਰ ਕਹਿਣਗੇ ਉਹ ਕਾਰਜ ਵੀ ਕੀ ਹੈ ਕਾਨੂੰਨ ਦੇ ਹਿਸਾਬ